ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਸੂਬੇ ਦੇ ਮੁੱਖ ਮੰਤਰੀ ਆਪਣੀ ਕੁਰਸੀ ਨੂੰ ਬਚਾਉਣ ਲਈ ਜੱਦੋ-ਜਹਿਦ ਕਰ ਰਹੇ ਨੇ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਹੁਣ ਖਿਲਾਰਾ ਪੈ ਗਿਆ ਹੈ, ਜਿਹੜੀ ਪਾਰਟੀ ਹੁਣ ਤਿੱਤਰ-ਬਿੱਤਰ ਹੋ ਗਈ ਹੈ, ਅਰਵਿੰਦ ਕੇਜਰੀਵਾਲ ਵਾਸਤੇ ਸੰਭਾਲਣਾ ਮੁਸ਼ਕਲ ਹੋ ਜਾਵੇਗਾ, ਖਾਸ ਕਰਕੇ ਪੰਜਾਬ ਨੂੰ, ਕਿਉਂਕਿ ਪੰਜਾਬ ਦੇ ਵਿੱਚ ਤਾਂ ਲੋਕ ਸਭਾ ਦੀਆਂ ਚੋਣਾਂ ਤੋਂ ਹੀ ਮੰਗ ਉੱਠ ਰਹੀ ਹੈ ਕਿ ਜਿਹੜਾ ਮੁੱਖ ਮੰਤਰੀ ਦਾ ਚਿਹਰਾ ਅਰਵਿੰਦ ਕੇਜਰੀਵਾਲ ਨੇ ਐਲਾਨਿਆ ਸੀ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਉਹ ਲਗਭਗ 50% ਜਿਹੜੇ ਵਿਧਾਇਕ ਨੇ ਅਤੇ ਮੰਤਰੀ ਨੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਵਿੱਚ, ਉਹਨਾਂ ਨੂੰ ਮਨਜ਼ੂਰ ਨਹੀਂ, ਕਿਉਂਕਿ ਉਹਨਾਂ ਦੇ ਨਾਲ ਪੱਖਪਾਤ ਕੀਤੇ ਜਾਂਦੇ ਨੇ। ਮਾਨਸੂਨ ਸੈਸ਼ਨ 3 ਦਿਨਾਂ ਦਾ ਵਿਧਾਨ ਸਭਾ ਦੇ ਵਿੱਚ ਚੱਲਿਆ, ਤੂੰ ਤੂੰ ਮੈਂ ਮੈਂ ਹੋਈ, ਵਿਰੋਧੀ ਧਿਰ ਨੂੰ ਤਾਂ ਬੋਲਣ ਦੀ ਲੋੜ ਨਹੀਂ ਪਈ। ਇਧਰ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨੂੰ ਆਪਣੀ ਜਾਨ ਤੇ ਬਣੀ ਹੋਈ ਹੈ। ਵਿਧਾਇਕਾਂ ਅਤੇ ਮੰਤਰੀਆਂ ਦੀ ਪਾਵਰ ਜਿਹੜੀ ਹੈ ਉਹ ਸੰਦੀਪ ਪਾਠਕ ਨੇ ਲੈ ਲਈ ਹੈ ਅਤੇ ਕੁਝ ਆਗੂ ਜਿਹੜੇ ਨੇ, ਜਿਹੜੇ ਭਗਵੰਤ ਮਾਨ ਦੇ ਖਾਸਮ ਖਾਸ ਦੱਸੇ ਜਾਂਦੇ ਨੇ, ਅੱਜ ਉਹਨਾਂ ਨੇ ਮੁੱਢਲੀ ਮੈਂਬਰਸ਼ਿਪ ਤੋਂ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਹੈ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ ਸੀਨੀਅਰ ਆਗੂ ਪੂਨਮ ਗੋਦਾਰਾ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ। ਦੱਸ ਦਈਏ ਕਿ ਪੂਨਮ ਗੋਦਾਰਾ ਜਿਹੜੇ ਨੇ ਉਹ ਮਹਿਲਾ ਵਿੰਗ ਦੇ ਆਗੂ ਨੇ ਡੱਬਵਾਲੀ ਤੋਂ। ਦੱਸ ਦਈਏ ਕਿ ਡੱਬਵਾਲੀ ਤੋਂ ਉਹਨਾਂ ਨੂੰ ਟਿਕਟ ਦਾ ਦਾਅਵੇਦਾਰ ਮੰਨਿਆ ਜਾਂਦਾ ਸੀ, ਮੰਨਿਆ ਜਾ ਰਿਹਾ ਸੀ, ਲੇਕਿਨ ਟਿਕਟ ਜਿਹੜੀ ਹੈ ਕੁਲਦੀਪ ਸਿੰਘ ਗੋਦਾਰਾ ਨੂੰ ਦੇ ਦਿੱਤੀ ਗਈ। ਇਸ ਨੂੰ ਲੈ ਕੇ ਪੂਨਮ ਗੋਦਾਰਾ ਜਿਹੜੀ ਹੈ ਉਹ ਗੁੱਸੇ ਹੋ ਗਈ। ਗੁੱਸੇ ਦੇ ਵਿੱਚ ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਅਤੇ ਜਿਹੜੇ ਮਹਿਲਾ ਵਿੰਗ ਦੇ ਆਗੂ ਸੀ, ਪ੍ਰਧਾਨ ਸੀ, ਉਹਨਾਂ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਕੇ ਅਲਵਿਦਾ ਕਹਿ ਦਿੱਤਾ ਹੈ ਆਮ ਆਦਮੀ ਪਾਰਟੀ ਨੂੰ। ਅਤੇ ਕੁਲਦੀਪ ਸਿੰਘ ਜਿਹੜੇ ਗੋਦਾਰਾ ਨੇ, ਉਹ ਇਹਨਾਂ ਦਿਨਾਂ ਦੇ ਵਿੱਚ ਕਾਫੀ ਸੁਰਖੀਆਂ ਦੇ ਵਿੱਚ ਛਾਏ ਹੋਏ ਨੇ। ਦੱਸਿਆ ਜਾ ਰਿਹਾ ਹੈ ਕਿ ਪੂਨਮ ਗੋਦਾਰਾ ਜਿਹੜੀ ਹੈ ਉਹ ਡੱਬਵਾਲੀ ਤੋਂ ਦਾਅਵੇਦਾਰ ਮੰਨੀ ਗਈ ਸੀ, ਦਾਅਵੇਦਾਰ ਸੀ ਵਿਧਾਨ ਸਭਾ ਦੀਆਂ ਚੋਣਾਂ ਹਰਿਆਣਾ ਦੇ ਲਈ, ਲੇਕਿਨ ਨਜ਼ਰ ਅੰਦਾਜ਼ ਕਰ ਦਿੱਤਾ ਗਿਆ ਉਹਦੇ ਸਮਾਜ ਸੇਵੀ ਕੰਮਾਂ ਨੂੰ। ਇਸ ਲਈ ਪੂਨਮ ਗੋਦਾਰਾ ਨੇ ਅੱਜ ਆਪਣੀ ਮੁੱਢਲੀ ਮੈਂਬਰਸ਼ਿਪ ਤੋਂ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਅਸਤੀਫਾ ਲਿਖ ਦਿੱਤਾ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਪੂਨਮ ਗੋਦਾਰਾ ਹੁਣ ਜਾਂ ਤੇ ਕਾਂਗਰਸ ਪਾਰਟੀ ਵੱਲ ਜਾਂ ਭਾਰਤੀ ਜਨਤਾ ਪਾਰਟੀ ਵੱਲ ਕੂਚ ਕਰਨਗੇ। ਵੱਡੀ ਹਿਲਜੁਲ ਹੋ ਚੁੱਕੀ ਹੈ, ਆਮ ਆਦਮੀ ਪਾਰਟੀ ਦੇ ਵਿੱਚ ਅਸਤੀਫਿਆਂ ਦੀ ਝੜੀ ਲੱਗ ਚੁੱਕੀ।